ਵਾਹਿਗੁਰੂ ਜੀ ਕੀ ਫਤਿਹ। ਹੋ ਸਰੂਪ ਸੰਤਨ ਕਾ ਹੈ ਵਿਰਲੇ ਜੋਗੀਸਰ, ਕਰ ਕਿਰਪਾ ਜਾ ਕੋ ਮਿਲੈ ਧੰਨ ਧੰਨ ਤੇ ਈਸ਼ਰ। ਗੁਰੂ ਸਾਧ ਸੰਗਤ ਜੀਓ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਰੀਆਂ ਸੰਪਰਦਾਵਾਂ ਨੂੰ ਬੇਨਤੀ ਹੈ ਕਿ ਆਹ ਜਿਹੜਾ ਦੁੱਖ ਦਾ ਸਮਾਂ ਆਇਆ ਆਪਣੇ ਭਰਾਵਾਂ ਦੇ ਉੱਤੇ, ਪੰਜਾਬ ਦੇ ਵਿੱਚ ਹੜ੍ਹ ਆਏ, ਦੇਖੋ ਰਾਤ ਦਾ ਸਮਾਂ, ਜਿਹੜੇ ਪੁੱਤਰ ਆਪਦੀ ਮਾਵਾਂ ਦੇ ਨਾਲ ਸੁੱਤੇ ਪਏ ਹੈ ਤੇ ਇਹ ਨਹੀਂ ਪਤਾ ਕਦੋਂ ਦੁੱਖ ਦਾ ਸਮਾਂ ਉਹਨਾਂ ਤੇ ਆ ਗਿਆ, ਪਾਣੀ ਆ ਗਿਆ, ਦੇਖੋ ਵਿਚਾਰੇ, ਕਈ ਵਿਚਾਰੇ ਡੁੱਬ ਕੇ ਮਰ ਗਏ, ਕਈਆਂ ਦੇ ਪਸ਼ੂ ਰੁੜ੍ਹ ਗਏ। ਇਸ ਕਰਕੇ ਹੁਣ ਸਾਡਾ ਫਰਜ਼ ਬਣਦਾ ਹੈ ਉਹਨਾਂ ਦੀ ਹੈਲਪ ਕਰਨੀ ਸਾਰਿਆਂ ਦੀ, ਕਿਉਂਕਿ ਜਿੱਥੇ ਜਿੱਥੇ ਵੀ ਤੁਸੀਂ ਆਪਦੇ ਪਿੰਡਾਂ ਵੱਲ ਨਿਗਾਹ ਮਾਰੋ, ਉੱਥੇ ਉਹਨਾਂ ਨੂੰ ਜਾ ਕੇ ਸੰਪਰਕ ਕਰੋ, ਕਿਉਂਕਿ ਮਹਾਰਾਜ ਨੇ ਸਾਨੂੰ ਇਹ ਜਿਹੜੇ ਸੁੱਖ ਦਿੱਤੇ ਆ, ਇਸ ਕਰਕੇ ਨਹੀਂ ਦਿੱਤੇ ਵੀ ਆਪਦੇ ਭੈਣ ਭਰਾਵਾਂ ਨੂੰ ਮਗਰੋਂ ਸਾਰਿਆਂ ਨੂੰ ਭੁੱਲ ਜਾਓ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਅੱਜ ਸਾਡੇ ਨਾਲ ਬਾਬਾ ਸਰਸਾ ਜੀ ਖੜ੍ਹੇ ਹੈ ਤੇ ਇਹ ਸਰਵਣ ਸਿੰਘ ਜੀ ਖੜ੍ਹੇ ਨੇ। ਹਾਂਜੀ, ਸਾਰੇ ਬਾਬਾ ਜੀ ਦਾ ਪਰਿਵਾਰ ਅਸੀਂ ਖੜ੍ਹੇ ਹਾਂ, ਧੰਨ ਧੰਨ ਬਾਬਾ ਰਾਮ ਸਿੰਘ ਜੀ ਦਾ। ਉਹਨਾਂ ਨੇ ਵੀ ਦੇਖੋ ਕਿੰਨੀਆਂ ਕੁਰਬਾਨੀਆਂ ਕੀਤੀਆਂ, ਕਿਸਾਨ ਅੰਦੋਲਨ ਦੇ ਵਿੱਚ ਜਾ ਕੇ ਸ਼ਹੀਦੀ ਪਾਈ, ਅਮਰ ਸ਼ਹੀਦ। ਉਹ ਦੁੱਖ ਨਾ ਸਹਾਰ ਸਕੇ ਕਿਸਾਨਾਂ ਦਾ। ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਹੈ, ਅਸੀਂ ਆਪਦੇ ਦੱਸੇ ਹੋਏ ਮਹਾਂਪੁਰਸ਼ਾਂ ਦੇ ਮਾਰਗ ਤੇ ਚੱਲ ਕੇ ਅਸੀਂ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ ਜੀ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਨਕਸਰ, ਚੈਰੀ ਐਵੀਨਿਊ, ਫਰਿਜ਼ਨੋ, ਅਮਰੀਕਾ ਦੀ ਧਰਤੀ ਦੇ ਉੱਤੋਂ ਅਸੀਂ ਸਮੂਹ ਸੰਗਤਾਂ ਨੂੰ ਤੇ ਪੰਜਾਬ ਦੇ ਵਿੱਚ ਸੰਤਾਂ, ਮਹਾਂਪੁਰਸ਼ਾਂ, ਜਥੇਬੰਦੀਆਂ ਨੂੰ ਅਸੀਂ ਬੜੇ ਹੀ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਕਿ ਅੱਜ ਜੋ ਪੰਜਾਬ ਦੇ ਵਿੱਚ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਵਿੱਚ ਜੋ ਅੱਜ ਹੜ੍ਹ ਆਏ ਹੋਏ ਨੇ, ਹੜ੍ਹਾਂ ਦੀ ਲਪੇਟ ਦੇ ਵਿੱਚ ਜਿਹੜੇ ਅੱਜ ਲੱਖਾਂ ਦੇ ਵਿੱਚ ਕਿਸਾਨ ਸਨ, ਉਹ ਅੱਜ ਕੱਖਾਂ ਦੇ ਵਿੱਚ ਹੋ ਗਏ ਨੇ। ਉਹਨਾਂ ਦੀਆਂ ਸਾਰੀਆਂ ਜਾਇਦਾਦਾਂ ਰੁੜ੍ਹ ਗਈਆਂ ਨੇ, ਉਹਨਾਂ ਦੇ ਪਸ਼ੂ ਪੰਛੀ ਜੋ ਵੀ ਰੁੜ੍ਹ ਕੇ ਪਾਕਿਸਤਾਨ ਚਲੇ ਗਏ ਨੇ। ਪਰ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਪਾਕਿਸਤਾਨ ਦੇ ਰਹਿਣ ਵਾਲੇ ਸਾਡੇ ਵੀਰਾਂ ਦਾ, ਜਿਹੜੇ ਕਿ ਉਹ ਸਾਰਾ ਉਹਨਾਂ ਦਾ ਮਾਲ ਧੰਦਾ ਸੰਭਾਲ ਕੇ ਰੱਖਿਆ ਹੈ। ਉਹ ਬੈਕ ਦੇਣ ਵਾਸਤੇ ਕਹਿ ਰਹੇ ਨੇ ਕਿ ਸਾਨੂੰ ਉਹਨਾਂ ਦਾ ਐਡਰੈਸ ਦਿਓ, ਅਸੀਂ ਉਹਨਾਂ ਤੱਕ ਪਹੁੰਚਾਵਾਂਗੇ। ਐਸਾ ਸਮਾਂ ਕਦੀ ਵੀ ਕਿਸੇ ਤੇ ਮਹਾਰਾਜ ਨਾ ਲਿਆਵੇ। ਲੋਕ ਜਦੋਂ ਦੇਖੀਦਾ ਹੈ, ਮਨ ਭਰਦਾ ਹੈ। ਤੇ ਅਸੀਂ ਅੱਜ ਸਤਿਕਾਰ ਸਹਿਤ ਇਹ ਸਾਰੇ ਮਹਾਂਪੁਰਸ਼ਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਅੱਜ ਸਮਾਂ ਹੈਗਾ ਨਾਲ ਖੜ੍ਹਨ ਦਾ।
ਅੱਜ ਹੈਗਾ ਸਮਾਂ ਨਾਲ ਤੁਰਨ ਦਾ, ਅੱਜ ਉਹਨਾਂ ਦੀ ਬਾਂਹ ਫੜਨ ਦਾ। ਅਸੀਂ ਉਹਨਾਂ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦੇ ਹਾਂ। ਕੱਲ੍ਹ ਅਸੀਂ ਵੇਖ ਰਹੇ ਸੀ ਵੀਡੀਓ ਦੇ ਵਿੱਚ ਸੰਤ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ, ਉਹਨਾਂ ਦਾ ਟਰੈਕਟਰ ਟਰਾਲੀ ਜਾ ਰਹੀ ਸੀ ਰਾਸ਼ਨ ਲੈ ਕੇ, ਕੁਦਰਤੀ ਅੱਗੇ ਜਾ ਕੇ ਡੂੰਘਾ ਪਾਣੀ ਆ ਗਿਆ, ਉਹਦੇ ਵਿੱਚ ਡਿੱਗ ਪਈ ਤੇ ਕਰੇਨਾਂ ਦੇ ਨਾਲ ਕੱਢ ਰਹੇ ਨੇ। ਤੋ ਇਸੇ ਤਰ੍ਹਾਂ ਹੀ ਬਾਬਾ ਰਾਮ ਸਿੰਘ ਜੀ, ਸ਼ਹੀਦ ਬਾਬਾ ਰਾਮ ਸਿੰਘ ਜੀ ਸਿੰਗੜੇ ਵਾਲੇ, ਗੁਰਦੁਆਰਾ ਨਾਨਕਸਰ ਕਰਨਾਲ ਸਿੰਗੜਾ, ਉੱਥੋਂ ਸਾਡੇ ਕੋਲ ਜਥਾ ਆਇਆ ਹੋਇਆ। ਬਾਬਾ ਸਰਸਾ ਜੀ ਆਏ ਨੇ, ਭਾਈ ਸਵਰਨ ਸਿੰਘ ਜੀ, ਬਾਬਾ ਅਜਮੇਰ ਸਿੰਘ ਜੀ, ਉਹ ਸਾਡੇ ਕੋਲ ਆਏ ਹੋਏ ਨੇ, ਕੁਝ ਦਿਨ ਵਾਸਤੇ ਸਾਡੇ ਕੋਲ ਠਹਿਰੇ ਹੋਏ ਨੇ। ਇਹਨਾਂ ਨੇ ਵੀ ਸਾਨੂੰ ਦੱਸਿਆ ਹੈ ਕਿ ਗੁਰਦੁਆਰਾ ਨਾਨਕਸਰ ਕਰਨਾਲ ਸਿੰਗੜੇ ਤੋਂ, ਉੱਥੋਂ ਵੀ ਬਹੁਤ ਵੱਡਾ ਉਪਰਾਲਾ ਹੋ ਰਿਹਾ ਹੈ। ਉੱਥੋਂ ਵੀ ਰਾਸ਼ਨ ਵੱਧ ਤੋਂ ਵੱਧ ਉੱਥੇ ਪੰਜਾਬ ਦੇ ਵਿੱਚ ਪਹੁੰਚ ਰਿਹਾ ਹੈ। ਤੋ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ ਨੇ, ਦੇਸਾਂ ਵਿਦੇਸ਼ਾਂ ਵਿੱਚ ਸੰਗਤਾਂ ਬੈਠੀਆਂ ਨੇ, ਅੱਜ ਆਪਾਂ ਉਹਨਾਂ ਭਰਾਵਾਂ ਦੀ ਬਾਂਹ ਫੜੀਏ, ਅੱਜ ਉਹਨਾਂ ਦੇ ਨਾਲ ਚੱਲੀਏ। ਸੋ ਇਸ ਕਰਕੇ ਅਰਦਾਸ ਕਰਦੇ ਹਾਂ ਗੁਰੂ ਚਰਨਾਂ ਦੇ ਵਿੱਚ ਕਿ ਸੱਚੇ ਪਾਤਸ਼ਾਹ ਐਸਾ ਸਮਾਂ ਕਦੀ ਕਿਸੇ ਤੇ ਨਾ ਲਿਆਵੀਂ। ਅਰਦਾਸ ਕਰਦੇ ਹਾਂ ਕਿ ਜਿਹਨਾਂ ਨੇ ਆਪਣੇ ਮਾਵਾਂ ਇੱਕ ਪੁੱਤਾਂ ਦੀਆਂ ਤਰ੍ਹਾਂ ਆਪਣੀਆਂ ਗਾਵਾਂ ਮੱਝਾਂ ਸੰਭਾਲੀਆਂ ਸੀ, ਅੱਜ ਉਹ ਰੁੜ੍ਹੀਆਂ ਜਾ ਰਹੀਆਂ ਨੇ, ਰੁੜ੍ਹੀਆਂ ਜਾ ਰਹੀਆਂ ਤੇ ਜ਼ਿਮੀਂਦਾਰ ਦੇਖ ਕੇ ਅੱਖਾਂ ਦੇ ਵਿੱਚ ਉਹਨਾਂ ਦੇ ਹੰਝੂ ਨਹੀਂ ਰੁਕਦੇ। ਸੋ ਇਸ ਕਰਕੇ ਅੱਜ ਸਾਨੂੰ ਨਾਲ ਖੜ੍ਹਨ ਦੀ ਲੋੜ ਹੈ। ਸੋ ਅਰਦਾਸ ਕਰਦੇ ਹਾਂ ਸਮੂਹ ਸੰਗਤ ਅੱਗੇ, ਐਸੇ ਸਮੇਂ ਦੇ ਵਿੱਚ ਸੰਤ ਸਮੂਹ, ਸੰਤ ਮਹਾਂਪੁਰਸ਼, ਸਾਰੀਆਂ ਜਥੇਬੰਦੀਆਂ ਕਰੀ ਵੀ ਜਾ ਰਹੀਆਂ ਨੇ, ਪਰ ਜਿਹੜਾ ਅੱਜ ਚੁੱਪ ਕਰਕੇ ਬੈਠਾ ਹੈ, ਕੱਲ੍ਹ ਨੂੰ ਇਹ ਨਾ ਕਹਵੇ ਕਿਸੇ ਨੇ ਉਹਨੂੰ ਇਹ ਕਹਿ ਦਿੱਤਾ ਵੀ ਭਾਈ ਔਖੇ ਸਮੇਂ ਤੇ ਤੁਸੀਂ ਸਾਡੇ ਨਾਲ ਨਹੀਂ ਖੜ੍ਹੇ, ਫਿਰ ਗੁੱਸਾ ਨਾ ਕਰੇ। ਇਸ ਕਰਕੇ ਅੱਜ ਸਾਰਿਆਂ ਨੂੰ ਲੋੜ ਹੈ ਨਾਲ ਖੜ੍ਹਨ ਦੀ ਤੇ ਉਹਨਾਂ ਜ਼ਿਮੀਂਦਾਰ ਭਰਾਵਾਂ ਦੇ ਜਿਹੜੇ ਹੜ੍ਹ ਪੀੜਤਾਂ ਦੇ ਵਿੱਚ ਆਏ ਨੇ, ਉਹਨਾਂ ਦੀ ਮਦਦ ਕਰਨ ਦੀ ਲੋੜ ਹੈ। ਭੁੱਲ ਚੁੱਕ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।